ਗੈਵੀ ਚਹਿਲ ਵਲੌਗ। ਲੋ ਜੀ, ਸਬਸਕ੍ਰਾਈਬ ਕਰੋ, ਡਿਸਕ੍ਰਿਪਸ਼ਨ ਤੇ ਲਿੰਕ ਦਵਾਂਗੇ। ਬਹੁਤ Hello, welcome back to my new vlog. ਸਵੇਰ ਦੇ ਵੱਜ ਗਏ ਨੇ ਸਵਾ ਛੇ, ਵਿਸਾਖੀ ਦਾ ਦਿਨ। ਲੈ ਕੇ ਚੱਲੇ ਸਿੱਧਾ ਦਹੀਂ ਦੁੱਧ ਤੇ ਜਿਹੜਾ ਸਿੱਧਾ ਦਾ ਦੇਖਦਾ ਉਹ। ਬਸ ਚੱਲਦੇ ਆ, ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਅੱਜ। ਤੇ ਉਹ ਵਿਸਾਖੀ ਦੇ ਮੇਰੇ ਬੰਨੇ ਸਾਰੇ ਲੱਖ ਲੱਖ ਮੁਬਾਰਕਾਂ। ਪਰ ਬਈ ਮੌਸਮ ਬਹੁਤ ਖਰਾਬ ਰਹਿਣ ਲੱਗ ਗਿਆ, ਕਦੇ ਬੱਦਲ ਇੰਨੇ ਡੇਲੀ ਬੱਦਲ ਬਣ ਕੇ ਆਉਂਦੇ ਨੇ, ਮੀਂਹ ਬਹੁਤ ਪੈ ਰਿਹਾ ਮਗਰ। ਤੁਸੀਂ ਦੇਖ ਲਓ, ਆਹ ਸਤਲੁਜ ਦਰਿਆ ਕਦੇ ਹੁਣ ਆਹ ਦਿਨਾਂ 'ਚ ਭਰ ਕੇ ਨਹੀਂ ਆਇਆ, ਹੁਣ ਫੁੱਲ ਭਰ ਕੇ ਚੱਲ ਰਿਹਾ, ਇੰਨਾ ਮੀਂਹ ਪਿਆ। ਲਓ ਜੀ, ਸਨਰਾਈਜ਼ ਹੋ ਰਿਹਾ ਨਾ, ਹਾਂ ਰਾਈਜ਼ ਸ਼ਾਮ ਨੂੰ ਸੈੱਟ ਹੁੰਦਾ ਹੁੰਦਾ। ਆਹ ਲੋਕਟ ਲੱਗਣ ਲੱਗ ਗਈ ਇੱਥੇ ਬਰਾਬਰ। ਇਹ ਬੜਾ ਨੀਵਾਂ ਹੋ ਗਿਆ, ਟੋਆ ਪੈ ਗਿਆ ਜੀ ਇਹ ਥਾਂ ਤੇ। ਹਾਂ ਲੱਗਣ ਲੱਗ ਗਈ। ਵਾਹਿਗੁਰੂ। ਹੁੰਦੇ ਅੱਜ ਐਤਕੀ ਲੇਟ ਕਰਤਾ ਕੰਮ, ਅੱਗੇ ਛੇ ਵਜੇ ਨੂੰ ਚੱਲ ਪੈਂਦੇ ਨੇ। ਐ ਅੱਜ ਲੇਟ ਲਾਈਟ ਵੀ ਨਹੀਂ ਹੈਗੀ, ਲੇਟ ਕਹਦੇ ਲਾਈਟ ਵੀ ਨਹੀਂ ਹੈਗੀ ਯਾਰ, ਸਾਰੀ ਰਾਤ ਦੀ ਲਾਈਟ ਨਹੀਂ ਹੈਗੀ, ਪਤਾ ਨਹੀਂ ਕੀ ਚੱਕਰ ਆ। ਹੂੰ
ਚਲੋ ਚਲੋ ਚੱਕ ਹੈਪੀ ਹੈਪੀ ਕੀ ਆ ਲੈ।
ਹੈਪੀ ਚੱਕ ਲਿਆ, ਹੈਪੀ ਚੱਕ ਲਿਆ।
ਲਓ ਜੀ, ਦਿਨ ਪੂਰਾ ਕਿਹੜਾ ਚੜ ਗਿਆ, ਹਜੇ ਤਾਂ ਸੱਜਾ ਹੀ ਲਾਇਆ ਗੱਲਾਂ। ਜਨਰੇਟਰ ਦੀਆਂ ਲਾਉਣ ਚੱਲੇ ਤਾਰਾਂ।
ਦੇਖ ਲੈ ਸਟਾਰਟ ਕਰਕੇ ਉਹ ਹੈਗੀ ਹਵਾ।
ਕਰਕੇ ਦੇਖ ਲਾ, ਹੈਗੀ ਆ, ਬੋਲਦੀ ਤਾਂ ਹੈ ਨਹੀਂ ਆ।
ਉਹ ਮੰਨਦਾ ਹੀ ਨਹੀਂ ਦਾ ਹੋ ਜਾਂਦਾ ਇਹ।
ਲੋ ਜੀ, ਚੱਲ ਗਿਆ ਜਨਰੇਟਰ ਤੋਂ ਬਾਅਦ ਤਾਂ ਹਾਲ ਕਰ। ਲੋ ਜੀ,
ਇੱਥੇ ਤੱਕ ਚਲਾ ਜਾਣਾ ਉੱਥੇ ਤੱਕ।
ਲੋ ਟੇਬਲ ਧਰਤਾ, ਇਹਨੂੰ ਬੰਨਣਾ ਹੁਣ। ਸਲਾਹ ਮਸ਼ਵਰਾ ਚੱਲ ਰਿਹਾ ਬਸ, ਹਜੇ ਤਾਂ ਕੰਮ ਕੁੰਮ ਹਜੇ ਕੁਛ ਨਹੀਂ ਹੋ ਰਿਹਾ। ਲੱਗ ਗਏ ਲਾਉਣ ਥੱਲੇ।
ਉਹਨੂੰ ਜਿਹੜਾ ਘੱਟ ਆਉਂਦਾ, ਜਿਹੜਾ ਤੂੰ ਫੇਰਦਾ ਸੀ ਨਾ, ਉਹਦੇ ਚੱਕਰ ਵੱਧ ਨੇ, ਪਰਲਾ ਲੋ ਸਪੀਡ ਆ।
ਆ ਹੁਣ ਟਾਈਟ ਹੋਈ ਆ। ਖੜ ਜਾ, ਉਹਦੇ ਵਾਲੀ ਟਾਈਟ ਹੋ ਗਈ।
ਹਾਂ, ਉਰਲਾ ਹਾਈ ਸਪੀਡ।
ਚੱਲ ਘੁਮਾ ਤੂੰ ਟੈਂਪੀ।
ਰੈਪੀ ਘੁਮਾ ਦੇ। ਉਹ ਉਹਦੇ ਚੱਕਰ ਉਰਲੇ ਦਾ ਇੱਕ ਗੇੜਾ ਨਾ ਪਰਲੇ ਦੇ ਦੋ ਗੇੜੇ ਦੇਣੇ ਪੈਣਗੇ ਫੇਰ ਬਰਾਬਰ ਨਿਸ਼ਾਨ
ਗੈਵੀ ਸਿੰਘ ਜੀ।
ਉਹਨੇ ਹਿੰਮਤ ਨਾਲ ਉਹ ਜਮੀ।
ਤੇ।
ਆ ਇੱਥੇ ਹੱਥ ਪੈਰ।
ਲੋ ਜੀ, ਚੋਲਾ ਸਾਹਿਬ ਦੀ ਸੇਵਾ ਹੋਣ ਲੱਗ ਗਈ।
ਮਾਲਕ ਇਹ ਚ ਨਹੀਂ ਆਉਣੀ, ਯੂਪੀ ਵਾਲੇ ਵੀਰੇ ਕੋਲੇ ਨਹੀਂ ਸਾਰੀ ਆਉਣੀ।
ਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਹੋ ਗਈ। ਸਤਿ ਸ੍ਰੀ ਅਕਾਲ। ਲੋ ਜੀ, ਨਿਸ਼ਾਨ ਸਾਹਿਬ ਦੀ ਸੇਵਾ ਹੋਣ ਲੱਗ ਗਈ। ਆਹ ਮੁੰਡੇ ਦਾ ਵੀ ਚੈਨਲ ਆ, ਗੈਵੀ ਚਹਿਲ ਬਲੌਗ। ਲੋ ਜੀ, ਸਬਸਕ੍ਰਾਈਬ ਕਰੋ, ਡਿਸਕ੍ਰਿਪਸ਼ਨ 'ਤੇ ਲਿੰਕ ਦਵਾਂਗੇ। ਬਹੁਤ ਸੋਹਣੇ ਵਧੀਆ ਵਧੀਆ ਬਲੌਗ ਬਣਾਉਂਦਾ ਖੇਤੀਬਾੜੀ ਵਾਲੇ, ਮਸ਼ੀਨਰੀਆਂ ਦੀ ਜਾਣਕਾਰੀ ਦਿੰਦਾ ਮੁੰਡਾ। ਲੋ ਜੀ, ਨਿਸ਼ਾਨ ਸਾਹਿਬ ਪੂਰਾ ਪ੍ਰੋਪਰ ਸਿੱਧਾ ਹੋਣ ਲੱਗ ਗਿਆ। ਇਧਰੋਂ ਤਾਰਾਂ ਖਿੱਚਣੀਆਂ ਪੈਂਦੀਆਂ ਨੇ, ਉਧਰੋਂ ਤਾਰਾਂ ਖਿੱਚ ਕੇ ਸੈੱਟ ਕਰਨਾ ਪੈਂਦਾ ਵਿਚਾਲੇ, ਨਹੀਂ ਤਾਂ ਝੋਲ ਮਾਰ ਕੇ ਬਰਾਬਰ ਨੂੰ ਆ ਜਾਂਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਰਕੇ ਦਿਖਾ। ਮਾਮਾ ਸਦੀਕ ਵਾਲੇ ਦਾ ਵੀ ਮੋਢਾ ਉਤਰ ਗਿਆ, ਇਹਨੂੰ ਪਤਾ ਨਹੀਂ ਸੀ ਖੇਤੀ ਕਾਨੂੰਨਾਂ ਬਾਰੇ, ਜਦੋਂ ਉਹਦਾ ਮੋਢਾ ਉਤਰਿਆ ਸੀ। ਚਾਹ ਭਰੀ ਆ ਭਾਈ ਬੰਦਿਆਂ ਦੀ, ਚਾਹ ਚਮਾ ਕੇ ਗਏ ਨੇ ਇਹਨੂੰ। ਦਿਖਾਈ ਤੇਰੀ ਬਾਂਹ ਕਿੰਨੀ ਕੰਮ ਕਰਨ ਲੱਗ ਗਈ।
ਲਾਗੀ ਲਾਗੀ।
ਲੈ ਲੋ ਜੀ, ਹੋ ਗਈ ਸਮਾਪਤ।